ਬੇਬੇ ਉਹ ਤੇਰੀ ਮਰਜ਼ੀ ਹੈ, ਮੈਂ ਤਾਂ ਕਹਿੰਦਾ ਭਾਈ ਆਪਾਂ ਜਵਾਬ ਦੇ ਦੋ, ਦੇ ਵਧੀਆ ਰਹਾਂਗੇ, ਆਪਾਂ ਤੰਗ ਹੋਵਾਂਗੇ ਸਾਰੇ।
ਪੁੱਤ ਮੇਰੀ ਗੱਲ ਸੁਣ, ਕੁੜੀ ਦੀ ਉਮਰ ਹੋਈ ਜਾਂਦੀ ਹੈ ਵੱਡੀ, ਜੇ ਆਪਾਂ ਹੁਣ ਭਾਲਣ ਲੱਗ ਗਏ, ਮਨ ਕਰੇ ਦੋ ਸਾਲ ਤਿੰਨ ਸਾਲ ਲੰਘ ਜਾਣ, ਮੇਰਾ ਕੀ ਪਤਾ ਹੁਣ ਵੀ ਮੈਂ ਗਾਹਾਂ ਹੋਊਂਗੀ ਕਿ ਨਾ ਹੋਊਂਗੀ।
ਗੱਲ ਬਈ ਬੇਬੇ ਦੀ ਵੀ ਸਿਆਣੀ ਹੈ, ਗੱਲ ਇਹਦੀ ਵੀ ਸਿਆਣੀ ਹੈ।
ਤੂੰ ਕਿਵੇਂ ਕਰੋਗੇ ਤੁਸੀਂ? ਸੋਨੂੰ ਇੰਨਾ ਪਤਾ ਨਹੀਂ ਹੈਗਾ, ਨਿਆਣੇ ਹੋ ਤੁਸੀਂ ਹਲੇ। ਹਲ ਹਲ ਤਾਂ ਮੈਂ ਵਿੱਚ ਵਿਚਾਲੇ ਬੈਠੀ ਆਂਗੀ।
ਹੁਣ ਦੇਖ ਲੈ ਭਾਈ ਕਿਵੇਂ ਕਰੀਏ ਫਿਰ। ਆਹ ਗਗਨ ਬੈਠੇ ਨੂੰ ਪੁੱਛ ਲੈ ਕਿਵੇਂ ਕਰਨ ਦਾ।
ਮੈਂ ਤਾਂ ਪੁੱਛੀ ਜਾਂਦੀ ਇਹਨੂੰ, ਇਹ ਤਾਂ ਕਹਿੰਦੀ ਆਪਾਂ ਕਰ ਦਿੰਦੇ ਆਂਗੇ।
ਯਾਰ ਕਰ ਤੁਸੀਂ ਤਾਂ ਕਹਿ ਦੋ, ਪਰ ਪੈਸਿਆਂ ਦਾ ਵੀ ਦੇਖੋਗੇ ਹੱਲ ਆ, ਉਹ ਕਿਵੇਂ ਕਰਾਂਗੇ?
ਕੋਈ ਨਾ, ਅਸੀਂ ਤੇਰੇ ਨਾਲ ਆ, ਕਰਾਂਗੇ ਹੀਲਾ।
ਨਾ ਤਾਂ ਹੈਗਾ ਯਾਰ,
ਬਾਕੀ ਸਲਾਹ ਕਰ ਲਓ, ਦੇਖ ਲਓ, ਜੇ ਭਾਈ ਜਵਾਬ ਦੇ ਜਵਾਬ ਦੇ ਦਿਓ, ਹੋਰ ਕੀ ਬਣਦਾ ਫਿਰ, ਕਿਤੇ ਹੋਰ ਕਰ ਦਾਂਗੇ।
ਐਂ ਜਵਾਬ ਕਿਵੇਂ ਦੇ ਦਈਏ ਬਈ? ਨਹੀਂ ਕਹਿੰਦੇ
ਉਹ ਤੁਸੀਂ ਕੋਈ ਗੱਲ ਨਹੀਂ, ਪਰਮਾਤਮਾ ਆਪ ਹੀ ਹੀਲਾ ਕਰੂਗਾ। ਤੁਸੀਂ ਘਬਰਾਓ ਨਾ, ਹੌਲੀ ਹੌਲੀ ਦਿਮਾਗ ਨਾਲ, ਠੰਡੇ ਦਿਮਾਗ ਨਾਲ ਸੋਚ ਕੇ ਕੋਈ ਹੀਲਾ ਕਰ ਲਿਓ,
ਕੋਈ ਨਾ, ਵਾਹਿਗੁਰੂ ਆਪ ਖੜਦਾ ਹੁੰਦਾ, ਤੁਸੀਂ ਕਿਹਾ ਆਪਾਂ ਹੱਲ ਕਰੋ।
ਕਰੂਗਾ। ਤੁਸੀਂ ਸੋਚੋ ਦਿਮਾਗ ਨਾਲ ਮਾੜਾ ਜਿਹਾ।
ਉਹ ਸੋਚਦਾ ਹੈਗਾ ਯਾਰ, ਮਾੜਾ ਮੋਟਾ ਬੰਦੇ ਨੂੰ ਆ ਵੀ ਚਾਹੀਦਾ ਯਾਰ ਵੀ ਘੱਟੋ ਚਲੋ ਬਾਹਲਾ ਨਹੀਂ, ਮਹੀਨਾ ਦੋ ਵੀ ਚਾਰ ਮਹੀਨੇ ਦੇ ਪੰਦਰਾਂ ਦਿਨ, ਪੰਦਰਾਂ ਦਿਨਾਂ 'ਚ ਭਲਾ ਕਿਵੇਂ ਹੋ ਜੂ ਇੰਨਾ ਕੁਛ,
ਉਹ ਬਾਈ ਅੱਜ ਕੱਲ੍ਹ ਹਾਂ
ਪੰਦਰਾਂ ਦਿਨਾਂ 'ਚ ਮੇਰੀ ਗੱਲ ਸੁਣ, ਕਿੱਥੇ ਤਾਂ ਚਾਰ ਮਹੀਨੇ ਹੀ ਟੈਨਸ਼ਨ ਆ, ਕਿੱਥੇ ਆਪਾਂ ਪੰਦਰਾਂ ਦਿਨਾਂ 'ਚ ਨਿਬੇੜ ਕੇ ਪਰਾਂ ਕਰਾਂਗੇ।
ਕਿਵੇਂ ਤਿਆਰੀ ਕਰ ਲਾਂਗੇ?
ਕਿਉਂ ਬੋਲਾ ਹੋਇਆ ਤੂੰ?
ਨਿਬੜ ਤਾਂ ਜਾਊਗੀ ਗੱਲ ਮੰਨਦਾ, ਤਿਆਰੀਆਂ ਬਿਆਰੀਆਂ ਵੀ, ਸੋਨਾ ਸੱਪਾ ਬਣਾਉਣਾ, ਹੋਰ ਕਰਨਾ, ਕੱਪੜਾ ਲੀੜਾ ਸਾਰਾ ਕੁਝ ਕਰਨਾ ਪੈਂਦਾ ਹੈ।
ਮੈਂ ਕਿਹਾ ਆਪਾਂ ਸਭ ਕੁਝ ਹੋ ਜੂ, ਕੁਛ ਨਹੀਂ ਹੁੰਦਾ ਹੈਗਾ, ਤੂੰ ਸਿਆਣਾ ਬਣ।
ਮੈਂ ਤਾਂ ਸਿਆਣੀ ਹਾਂ, ਮੈਂ ਸਿਆਣਾ ਤਾਂ
ਉਹ ਤਾਂ ਜਿਹੇ ਹੈਗੇ ਨੇ ਹੈਗੇ ਨੇ ਪਾਗਲ, ਤੂੰ ਵੀ ਪਾਗਲ ਹੈਗਾ।
ਅੱਗੇ ਗਾਹਾਂ ਫਿਰ ਉਹ ਕੁੜੀ ਤੰਗ ਕਰੀ ਜਾਣਗੇ ਇਹੋ ਜਿਹੇ।
ਐਂ ਤਾਂ ਫੇਰ ਕਿਵੇਂ ਤੰਗ ਕਰਨਗੇ, ਐਂ ਤਾਂ ਕਿਵੇਂ ਤੰਗ ਕਰਨਗੇ, ਐਂ ਤਾਂ ਕਿੱਥੇ ਤੰਗ ਕਰਨਗੇ ਫਿਰ,
ਲੈ ਜਦੋਂ ਹੁਣ ਜਾਂ ਜਵਾਨ ਤੇ ਖੜੇ, ਕੱਲ੍ਹ ਨੂੰ ਕੀ ਪਤਾ, ਹੁਣ ਨੀ ਜਵਾਨ ਤੇ ਖੜਿਆ ਬੰਦਾ, ਕੱਲ੍ਹ ਨੂੰ ਕੀ ਪਤਾ ਬੰਦੇ ਦਾ, ਕੱਲ੍ਹ ਨੂੰ ਕੀ ਪਤਾ ਹੁੰਦਾ ਬੰਦੇ ਦਾ ਬਈ, ਜਿਹੜਾ ਅੱਜ ਨਹੀਂ ਜਵਾਨ ਤੇ ਖੜਿਆ।
ਜਦੋਂ ਬਾਈ ਹੁਣ ਅੱਜ ਨਿਕਲ ਰਹੇ ਵਿੱਚੋਂ ਤੂੰ ਆਹ ਗੱਲ ਦਾ ਬਹਾਨਾ ਲੈ ਕੇ, ਫੇਰ ਤੂੰ ਕੁੜੀ ਦੇ ਬਰਾਬਰ ਕਿੱਥੇ ਖੜੇਂਗਾ ਤੂੰ?
ਹੂੰ
ਤੂੰ ਵੀ ਐਂ ਦੇਖ
ਦੇ ਕੱਲ੍ਹ ਨੂੰ ਕੁੜੀ ਤੰਗ ਕਰੀ ਜਾਣ
ਐਂ ਕਿਵੇਂ ਕਰਨਗੇ ਬੇਬੇ? ਖੜੇ ਆ ਫਿਰ ਐਂ ਕੀ, ਐਂ ਆਪਾਂ ਮਰੇ ਹੋਏ ਆਂਗੇ।
ਮਰੇ ਹੋਏ ਫਿਰ ਉਹ ਤਾਂ ਲੜਾਈਆਂ ਕੋਲ ਤਾਂ ਜਦੋਂ ਮਰਜ਼ੀ ਕਰ ਲੈ।
ਹਾਂ ਲੜਾਈਆਂ ਘੋਲ ਕਿਉਂ, ਸਾਰੀ ਉਮਰ ਨਾਲ ਖੜਾਂਗੇ, ਐਡੀ ਇਹੀ ਜਿਹੀ ਕੀ ਗੱਲ ਹੈ।
ਨਹੀਂ
ਫਿਰ ਐਡੀ ਉਹਨਾਂ ਨੂੰ ਕੀ ਚੱਕਰ ਸੀ, ਖੜ ਵੀ ਜਾਂਦੇ ਯਾਰ।
ਆਪਾਂ ਕਿਹੜਾ ਕੋਈ ਇੱਕ ਅੱਧਾ ਰਿਸ਼ਤਾ ਕਰਾਇਆ ਤੁਹਾਡੇ ਨਾਲ ਵਰਤਦੀ ਨਹੀਂ ਹੈਗੀ, ਪਰ ਕਿੰਨੇ ਚਿਰ ਤੋਂ ਤੁਹਾਡੇ ਨਾਲ ਵਰਤਦੇ ਆਂਗੇ,
ਉਹ ਤਾਂ ਹੀ ਤੈਨੂੰ ਵਿਚਾਲੇ ਲੈਤਾ ਸੀਗਾ, ਪਰ ਆਹ ਗੱਲ ਤਾਂ ਨਹੀਂ ਪਤਾ ਵੀ ਐਂ ਹੋਊ ਕੰਮ।
ਕਿੰਨੇ ਰਿਸ਼ਤੇ ਕਰਾ ਤੇ ਹੁਣ ਕਿਹੜਾ ਇੱਕ ਅੱਧਾ ਰਿਸ਼ਤਾ ਕਰਾਤਾ ਬਾਈ, ਸਾਰੇ ਕਿਤੇ ਆਹੀ ਹਾਲ ਹੀਲਾ ਹੋ ਰਿਹਾ। ਬਾਕੀ ਜਵਾਕਾਂ ਦਾ ਭਾਈ ਆਪਸ ਵਿੱਚ ਫੋਨਾਂ ਫਾਨਾਂ 'ਤੇ ਲੱਗੇ ਰਹਿੰਦੇ ਨੇ, ਕੁਛ ਨਾ ਕੁਛ ਕਹਿ ਤਾ ਫੇਰ ਲੰਬੀ ਗੱਲ ਦਾ ਆ ਵੀ ਹੋ ਜਾਂਦਾ,
ਮੈਂ ਉਦੋਂ ਦੇਖ ਮੇਰੀ ਗੱਲ ਸੁਣ, ਇਹ ਜਵਾਕਾਂ ਨੂੰ ਵੀ ਗੁੱਸਾ ਲੱਗਿਆ। ਮੈਂ ਉਦੋਂ ਨੰਬਰ ਦਿੰਦੀ ਨਹੀਂ ਤੀ ਵੀ ਨਾ ਭਾਈ ਨੰਬਰਾਂ ਨਾਲ ਬਹੁਤ ਫਰਕ ਪੈ ਜਾਂਦਾ ਗੱਲ ਦਾ।
ਹੋਰ
ਇਹ ਹਟੇ ਨਹੀਂ ਨਾ, ਅੱਜ ਕੱਲ੍ਹ ਜ਼ਮਾਨਾ ਹੈ।
ਬੇਬੇ ਟਾਈਮ ਹੁਣ ਹੋਰ ਹੈ, ਬੇਬੇ ਟਾਈਮ ਹੁਣ ਹੋਰ ਹੈ, ਹੁਣ ਤਾਂ ਗੱਲ ਕਰਦੇ ਨੇ, ਸਾਰੀ ਗੱਲਾਂ ਕਰਦੇ ਨੇ, ਹੁਣ ਤਾਂ ਟਾਈਮ ਹੁਣ ਹੋਰ ਹੈਗਾ।
ਉਹ ਗੱਲਾਂ ਦੀ ਪੰਗਾ ਪੈ ਜੇ, ਗੱਲਾਂ ਕਰਦੇ ਹੁਣ ਤਾਂ ਹੀ ਅਗਲਾ ਫਾਇਦਾ ਉਠਾਉਂਦਾ।
ਫੇਰ ਹੀ ਫਾਇਦਾ ਉਠਾਉਂਦਾ।
ਉਹ ਤਾਂ ਹੀ ਫਾਇਦਾ ਉਠਾਉਂਦਾ, ਉਹਨੂੰ ਪਤਾ ਹੁਣ ਵਿਆਹ ਤਾਂ ਕਰਨਗੇ।
ਐ ਨਹੀਂ ਪਤਾ ਇਹਨਾਂ ਨੇ ਕਹਿਤਾ ਹੋਵੇ ਆਪਸ ਵਿੱਚ।
ਹਾਂ ਕੀ ਤਾਂ ਅੱਜ ਗੱਲ ਕਰ ਲਈ, ਉਹ ਸੌ ਉਹਨੇ ਕਿਹੜਾ ਘੱਟ ਨੇ ਅੱਜ ਕੱਲ੍ਹ ਨਾ।
ਹਾਂ ਇਹ ਵੀ ਗੱਲ ਹੁਣ ਮੈਂ ਕੀ ਕਹਿ ਸਕਦੇ ਆ ਭਾਈ,
ਆਹ ਕੁੜੀ ਜਿਹੜਾ ਘੱਟ ਇਹ ਲੱਗੀ ਰਹਿੰਦੀ ਸਾਰਾ ਦਿਨ ਫੋਨ ਤੇ ਤਰੋੜ ਲੱਗਿਆ ਰਹਿੰਦਾ। ਹੁਣ ਹੋਰ ਗੱਲ ਬਾਤ,
ਇਹ ਕਹਿੰਦੇ ਕੀ ਕਹਿ ਸਕਦੇ ਆ ਭਾਈ ਹੁਣ।
ਬਾਈ ਜ਼ਮਾਨਾ ਹੁਣ ਆ ਗਿਆ, ਕੁਛ ਲੋਕ ਉਂਗਲ ਲਾਉਂਦੇ ਨੇ।
ਉਹ ਵੀ ਤਾਂ ਗੱਲ ਆ ਯਾਰ,
ਭਾਈ ਤੁਸੀਂ ਰਿਸ਼ਤੇਦਾਰ ਦਾ ਕਹਿੰਦਾ ਮਾੜਾ ਚੰਗਾ ਹੁਣ ਹੋਇਆ ਖਾਉ ਗਾਹਾਂ ਅਗਲਾ ਵੀ ਤਿਲਕਦਾ ਵੀ ਕੀ ਪਤਾ ਕਿਹਾ ਜਾਂ ਕੋਈ ਰਿਸ਼ਤਾ ਭਾਨੀ ਨਾ ਮਾਰ ਦੇ।
ਉਹ ਵੀ ਤਾਂ ਰੌਲਾ ਯਾਰ।
ਬਾਈ ਜ਼ਮਾਨੇ ਦੇ ਹਿਸਾਬ ਨਾਲ ਹੁੰਦਾ ਹੈਗਾ।
ਚੱਲ ਬੇਬੇ ਦੇਖ ਫਿਰ ਕਿਵੇਂ ਕਰਨਾ ਭਾਈ, ਬੋਲ ਆਪਦਾ ਦੱਸ ਫਿਰ, ਤੂੰ ਦੱਸ ਹੁਣ, ਤੂੰ ਵੱਡੀ ਆ, ਤੂੰ ਹੀ ਦੱਸ ਕਿਵੇਂ ਕਰਨਾ।
ਚੱਲ ਦੇਖੋ ਭਾਈ, ਹਾਂ ਕਰ ਦੋ, ਦੇਖੀ ਜੋ ਕੀ ਬਣੂਗਾ। ਆਪਾਂ ਚੱਲ ਬਾਹਲਾ ਕਰਾਂਗੇ, ਮਾੜਾ ਮੋਟਾ ਕੱਟ ਦੇ ਦਾਂਗੇ।
ਚੱਲ ਭਾਈ ਫਿਰ ਕਰਦੇ ਫੋਨ, ਦੇਖ ਜਿੰਨਾ ਹੋ ਸਕਿਆ ਅਸੀਂ ਕਰ ਦਾਂਗੇ ਯਾਰ, ਦੇਖ ਠੀਕ ਹੈ, ਜਿੰਨਾ ਹੋਊਗਾ ਕਰ ਦਾਂਗੇ।
ਹਾਂ ਇਹ ਕਹਿੰਦੇ ਜਿੰਨਾ ਹੋ ਭਾਈ ਸਾਤੋਂ ਅਸੀਂ ਜੇ ਤਾਂ ਐਂ ਕਹਿਣਗੇ ਵੀ ਆਹ ਪਾਉਣਾ ਤੇ ਆਹ ਪਾਉਣਾ ਤੇ ਅਸੀਂ ਉਹ ਗੱਲਾਂ ਨਹੀਂ ਕਰਾਂ,
ਮੈਂ ਫਿਰ ਐਂ ਪੁੱਛਦਾ ਵੀ ਵਿਆਹ ਪਕੜਾ ਕੇ ਦੇਵਾਂਗੇ ਕਿ ਉਹੀ ਦੇਣਗੇ?
ਵਿਆਹ ਤਾਂ ਆਪਾਂ ਕਰਾਂਗੇ ਬਈ, ਕਿਉਂ ਗਗਨ?
ਵਿਆਹ ਤਾਂ ਆਪਾਂ ਕਢਾਵਾਂਗੇ।
ਵਿਆਹ ਕੁੜੀਆਂ ਦਾ ਹੱਕ ਹੁੰਦਾ ਹੈ।
ਹਾਂ, ਆਪਾਂ ਕਢਾਵਾਂਗੇ।
ਨਾਲੇ ਉਹਨਾਂ ਦਾ ਕੀ ਪਤਾ ਕੱਲ੍ਹ ਨੂੰ ਕਿ ਦੋ ਦਿਨਾਂ ਬਾਅਦ ਕਹਿੰਦੇ ਨੇ ਵਿਆਹ ਕਢਾ ਲਿਆ ਅਸੀਂ ਤਾਂ, ਅਸੀਂ ਦੇਖਾਂਗੇ ਵੀ ਪੰਦਰਾਂ ਵੀਹ ਦਿਨ, ਹਾਂ ਪੰਦਰਾਂ ਵੀਹ ਦਿਨ ਤਾਂ ਲਵਾਂਗੇ ਵਿੱਚ, ਤਿਆਰੀ ਵਿਆਰੀ ਵੀ ਕਰਨੀ ਹੈ।
ਹਾਂ ਵੀ ਪੰਜ ਦਿਨ ਦਸ ਦਿਨਾਂ ਦਾ ਕਢਾ ਲਿਆ ਨਾ, ਅਸੀਂ ਕਢਾਵਾਂਗੇ ਵਿਆਹ ਤਾਂ ਭਾਈ। ਇਹ ਕਹਿੰਦੇ ਆਪਾਂ ਚੱਲ।
ਚੱਲ ਆਪਾਂ ਸਮਾਨ ਆਪਾਂ ਕਿਹੜਾ ਨੂੰ ਆਪਾਂ ਤਾਂ ਐਂ ਤੱਕ ਕਿਹੜਾ ਨਗਦ ਪੈਸੇ ਤਾਂ ਆਪਾਂ ਤੋਂ ਮੰਗੇ ਕੋਈ ਨਹੀਂ ਉਹਨਾਂ ਨੇ।
ਹਾਂ
ਠੀਕ ਹੈ, ਸਮਾਨ ਸਭ ਹੀ ਦੇਣਾ ਆਪਾਂ ਨੇ, ਚਲੋ ਕਰ ਲਾਂਗੇ ਆਪਾਂ ਭਾਈ, ਹੋਰ ਕੀ ਹੈ।
ਹਾਂ ਹਾਂ, ਆਧਾਰ ਸੁਧਾਰ ਚੱਕ ਲਾਂਗੇ ਕੋਈ ਨਾ।
ਉਧਾਰ ਸੁਧਾਰ ਚੱਕ ਲਾਂਗੇ ਸਮਾਨ ਪਿੱਛੋਂ। ਹਾਂ ਹੋਰ ਕੀ ਹੈ, ਚੱਲ।
ਨਾ ਕਰਨਾ ਤਾਂ ਪਊਗੀ ਹੁਣ ਫਿਰ।
ਹਾਂ ਦੇ ਬਈ ਪੰਜ ਲੱਖ ਦਾ ਤੈਨੂੰ ਕਰਨਾ ਪਊ ਔਖੇ ਸੌਖੇ, ਪੰਜ ਕੁ ਦਾ ਤਾਂ ਤੂੰ ਕਰ।
ਚੱਲ ਕੋਈ ਨਹੀਂ, ਦੇਖਦੇ ਹਾਂ ਬਾਈ ਕਿੰਨਾ ਹੋਊਗਾ ਤਾਂ ਉਹ ਲਵਾਵਾਂਗੇ ਸਾਰਾ।
ਹਾਂ ਜੇ ਕੋਈ ਤੇਰਾ ਹੈਗਾ ਚਾਚਾ ਮਿੱਤਰ ਦੇ ਹੋਰ ਵੱਧ ਫੜ ਲਿਆ, ਆਪਾਂ ਤਾਂ ਵਿਆਜ ਦੇਣਾ, ਦੇਖ ਤੈਨੂੰ ਵੀ ਵਿਆਜ ਦੇਣਾ, ਆਪਾਂ ਕੋਈ ਫਰੀ ਵਾਲਾ ਤਾਂ ਕੰਮ ਹੈ ਨਹੀਂ। ਦੇਖ ਸਾਡੀ ਮਜਬੂਰੀ ਬਣ ਗਈ ਤਾਂ ਤੈਨੂੰ ਕਹਿੰਦੇ ਦੇਖ, ਠੀਕ ਹੈ, ਆਪਾਂ ਤਾਂ ਕੁੜੀ ਦਾ ਵਿਆਹ ਜੱਜ ਵੱਜ ਕੇ ਕਰਨਾ ਸੀ।
ਚੱਲ ਪਹਿਲਾਂ ਤੁਸੀਂ ਮਾੜਾ ਜਿਹਾ ਰਿਸ਼ਤੇਦਾਰਾਂ ਨੂੰ ਟਰਾਈ ਮਾਰੋ।
ਉਹ ਯਾਰ ਰਿਸ਼ਤਾ ਕਾਹਨੂੰ ਆਪਾਂ ਜੋ ਵਿਆਜ ਹੀ ਦੇਣਾ, ਕਾਹਨੂੰ ਰਿਸ਼ਤੇ ਨਾਲ ਵਿਗਾੜ ਪਾਉਣਾ।
ਮੇਰੀ ਗੱਲ ਸੁਣ, ਅਸੀਂ ਥਾਂ ਥਾਂ ਥੁੱਕ ਕਾਹਨੂੰ ਥੁੱਕ ਕੇ ਚੱਟਾਂਗੇ?
ਹੋਰ
ਮੇਰੀ ਗੱਲ ਸੁਣ, ਤੂੰ ਹੀ ਕਿਸੇ ਤੋਂ ਦਵਾ ਦੇ,
ਹਾਂ ਦਸ ਲੱਖ ਰੁਪਇਆ ਨੂੰ,
ਚੱਲ ਦੇਖਦੇ ਹਾਂ, ਕੋਈ ਨਹੀਂ ਆਪਾਂ ਕਰਦੇ ਹਾਂ ਆਪਾਂ ਹੀਲਾ,
ਅਸੀਂ ਤੈਨੂੰ ਦੇ ਦਾਂਗੇ ਪੈਸੇ।
ਦਸ ਲੱਖ ਰੁਪਇਆ ਤੂੰ ਗੱਲ ਕਰ ਲੈ, ਦਸ ਲੱਖ ਦਵਾ ਦੇ।
ਕੋਈ ਨਹੀਂ। ਤੁਸੀਂ ਆਪ ਠੰਡੇ ਦਿਮਾਗ ਨਾਲ ਦੇਖ ਕਰੋ ਕੰਮ ਹਨਾ।
ਹਾਂ ਚੱਲ ਤੂੰ ਹਾਂ ਹਾਂ
ਵਿਆਹ ਤੁਸੀਂ ਕਢਾ ਲਿਓ ਆਪਦੇ ਹਿਸਾਬ ਨਾਲ, ਆਪਾਂ ਉਹਨਾਂ ਨੂੰ ਦੱਸ ਦਾਂਗੇ। ਚਾਹੇ ਆਪਦਾ ਦੋ ਦਿਨਾਂ ਦਾ ਹੁਣ ਵੱਧ ਕਢਾ ਲਿਓ।
ਵੱਧ ਹੀ ਕਢਾਵਾਂ ਬਈ, ਪੰਦਰਾਂ ਦਿਨ ਤਾਂ ਕੀ ਬਣਦਾ, ਪੰਜ ਚਾਰ ਦਿਨ ਟਪਾਉਣੇ ਪੈਣਗੇ ਐਂ ਤਾਂ।
ਹੈਂ, ਹੁਣ ਆਪਦਾ ਦੋ ਦਿਨਾਂ ਦਾ ਵੱਧ ਕਢਾ ਲਿਓ। ਜੇ ਉਹਨਾਂ ਨੂੰ ਕਹਾਂਗੇ ਐਂ ਬਤਾ ਲਾ ਪੰਦਰਾਂ ਤੋਂ ਦਸ 'ਤੇ ਆ ਜੇ।
ਹੂੰ ਉਹਦਾ ਕੀ ਪਤਾ ਹੈ, ਉਹਨਾਂ ਦਾ ਕਹਿ ਹੀ ਦੇਣਾ
ਹਾਂ,
ਹੈਂ,
ਹੈ। ਉਹ ਜੋ ਪਹਿਲਾਂ ਜ਼ਬਾਨ 'ਤੇ ਖੜੇ ਨੇ, ਜਦੋਂ ਪਹਿਲੀ
ਹੋਰ ਜੇ ਜ਼ਬਾਨ ਹੀ ਨਹੀਂ ਹੈਗੀ ਉਹਨਾਂ ਦੀ, ਇਹ
ਹਾਂ
ਜ਼ਬਾਨ 'ਤੇ ਨਹੀਂ ਖੜੇ ਉਹ,
ਕਹਿੰਦੇ ਜੇ ਜ਼ਬਾਨ ਹੀ ਨਹੀਂ ਹੈਗੀ।
ਨਾ ਕੋਈ ਨਾ,
ਉਹਨਾਂ ਦਾ ਕੀ ਪਤਾ। ਚੱਲ ਠੀਕ ਹੈ ਫਿਰ, ਉਹਨਾਂ ਨੂੰ ਭਾਈ ਕਹਿ ਦੇ ਕਰਦੇ, ਹਾਂ ਉਹ ਕਰਨੀ ਪਊ, ਜੋ ਹਟਦੇ ਤਾਂ ਹੈ ਨਹੀਂ ਅਗਲਾ ਮੰਨਦੇ ਨਹੀਂ ਹੈਗਾ ਯਾਰ।
ਨਾ ਕਰ ਦਿੰਦਾ ਫਿਰ ਫੋਨ।
ਕਰ ਲੈ ਗੱਲ, ਕੀ ਕਹਿੰਦੇ ਨੇ ਪੁੱਛ ਲੈ ਫਿਰ। ਉਹ ਖੜ ਜਾਂਦੇ ਵਧੀਆ ਸੀ, ਚੱਲ ਕੀ ਕਰ ਸਕਦਾ ਕਰਨੀ ਪਊ।
ਹੈਲੋ, ਹੋਰ ਬਾਈ ਠੀਕ ਹੈ? ਹਾਂ ਪਹੁੰਚ ਗਿਆ ਸੀਗਾ, ਉੱਧਰ ਹੀ ਬੈਠਾ ਸੀਗਾ। ਹਾਂ ਉਹ ਤਾਂ ਮੈਂ ਤਾਂ ਹੀ ਫੋਨ ਕਰਿਆ ਸੀ, ਮੈਂ ਵੀ ਦੇ ਦਾਂਗੇ ਤੁਹਾਨੂੰ ਕੱਲ੍ਹ ਨੂੰ ਦਿਨ ਕਢਾ ਕੇ ਅਸੀਂ। ਹਾਂ ਕੱਲ੍ਹ ਨੂੰ ਦਿਨ ਕਢਾ ਕੇ ਦੇ ਦਾਂਗੇ ਸਵੇਰੇ ਅਸੀਂ। ਹਾਂ ਹੋ ਗਈ ਸੀ ਗੱਲ ਮੇਰੀ ਸਾਰੀ ਉਹਨਾਂ ਨਾਲ। ਨਾ ਨਾ ਕੋਈ ਨਹੀਂ, ਬੇਫਿਕਰ ਨਹੀਂ, ਜੇ ਕੋਈ ਹੋਰ ਗੱਲਬਾਤ ਹੋਈ ਆਪਾਂ ਫੋਨ 'ਤੇ ਕਰ ਲਾਂਗੇ, ਕੋਈ ਗੱਲਬਾਤ ਆਪਾਂ ਕਰਦੇ ਰਹਾਂਗੇ, ਕੋਈ ਗੱਲ। ਹਾਂ ਚੰਗਾ, ਕਰੋ ਫਿਰ ਤਿਆਰੀਆਂ। ਹਾਂ ਹਾਂ ਮੈਂ ਵੀ ਉਹਨਾਂ ਨੂੰ ਮੈਂ ਕਹਿ ਤਾ, ਉਹ ਕਹਿੰਦੇ ਵੀ ਕੋਈ ਗੱਲ ਨਹੀਂ ਹੈਗੀ।
ਅੱਛਾ ਚੱਲ ਫਿਰ ਕੱਲ੍ਹ ਨੂੰ ਦਿਨ ਕਢਾ ਲਾਂਗੇ, ਤੂੰ ਕਰ ਲਈ ਟਾਈਮ, ਫਿਰ ਬਾਅਦ 'ਚ ਚੱਲਾਂਗੇ ਆਪਾਂ।
ਹਾਂ ਨਾ ਕੋਈ ਨਾ, ਆਪਾਂ ਬਾਅਦ ਚੱਲਾਂਗੇ, ਮੈਂ ਬਾਗ ਚੱਲੂ ਤੇਰੇ ਨਾਲ।
ਤੂੰ ਆ ਜੀ ਹੈ ਨਾ, ਹੋਰ ਕੋਲ ਦੇਖਦੇ ਹਾਂ ਆਪਾਂ।
ਹਾਂ ਪਰ ਕੱਲ੍ਹ ਨੂੰ ਕਢਾ ਕੇ ਉਹਨੂੰ ਕਹਿ ਦਾਂਗੇ, ਦੱਸ ਦਾਂਗੇ।
ਹਾਂ ਬਾਕੀ ਉਹ ਪੈਸਿਆਂ ਦਾ ਕਰੀ ਦੇਖ ਹੱਲ।
ਕੋਈ ਨਾ, ਕਰਦੇ ਹਾਂ ਹੀਲਾ ਫਿਰ।
ਹਾਂ ਤੂੰ
ਦੇਖ ਗੱਲ ਐਂ ਹੈ, ਜਿਹੜੇ ਉਹ ਫਰਨੀਚਰ ਵਾਲੇ ਨੇ ਆਪਣੇ ਸਾਰੇ ਸੁਨਾਮ, ਉਹ ਤਾਂ ਆਪਾਂ ਅਮਰ ਹੋਣਾ ਨੂੰ ਜਾਣਦੇ ਹਾਂ, ਉੱਥੋਂ ਚੁਕਾ ਦੂੰ ਮੈਂ ਸਾਰਾ ਕੁਛ, ਐਲ ਸੀ ਡੀ ਜਿਹੜਾ ਕੋਈ ਫਰਿੱਜ ਫਰੁੱਜ ਆਪਣਾ ਮਿੱਤਰ ਆ ਉਹ।
ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਉਹਨੂੰ ਬਾਅਦ 'ਚ ਦੇ ਦਾਂਗੇ।
ਉਹਨਾਂ ਨੂੰ ਛੇ ਛੇ ਮਹੀਨੇ ਫਸਲ ਆਈ ਤੋਂ ਅਗਲੀ ਤੋਂ ਦੇ ਦਿਓ, ਛੇ ਮਹੀਨੇ ਕਢਾ ਲਾਂਗੇ ਆਪਾਂ ਉਹਨਾਂ ਨੂੰ।
ਠੀਕ ਹੈ ਠੀਕ ਹੈ।
ਠੀਕ ਹੈ। ਦੇਖ ਸਿਉਣੇ ਸੂਣੇ ਵਾਲਾ ਮੈਂ ਭਾਈ ਇਹਨਾਂ ਕੰਮਾਂ 'ਚ ਘੱਟ ਪਿਆ।
ਚਲੋ ਉਹ ਤਾਂ ਮੇਰਾ ਮਿੱਤਰ ਇੱਕ ਹੋਰ ਹੈਗਾ, ਉਹ ਤਾਂ ਆਪਾਂ ਉਹ ਤੋਂ ਕਹਾ ਲਾਂਗੇ,
ਹਾਂ ਉਹ ਤੋਂ ਸੁਨਿਆਰ ਵਾਲਾ ਕੰਮ ਤੂੰ ਉੱਧਰੋਂ ਕਰਾ ਲਈ।
ਉਹ ਤੋਂ ਕਰਾ ਲਈ। ਅਤੇ ਥੋੜ੍ਹਾ ਮਾੜਾ ਪੈਸਿਆਂ ਦਾ ਵੀ ਕਰੀ ਤੂੰ ਦੇਖ ਗੱਲ ਫਰਨੀਚਰ ਵਾਲਾ
ਠੀਕ ਹੈ। ਪੈਸਾ ਕਰਦਿਆਂ ਦੇਖਦੇ ਆਪਾਂ ਕਿੱਥੇ ਤੱਕ ਬਣੂ ਗੱਲ ਹੈ ਨਾ।
ਦੋ ਤਿੰਨ ਲੱਖ ਕਰਨਾ ਪਊ।
ਦੇਖਦਿਆਂ ਨਹੀਂ ਬਾਈ, ਅਸੀਂ ਤੇਰੇ ਸਿਰ ਤੇ ਢੋਲਕੀ ਵਜ- ਵਜਾਈਏ ਕਿ
ਨਾ ਕਰਦੇ
ਹੋਰ।
ਵੀ ਤੂੰ।
ਕੋਈ ਨਹੀਂ ਬੇਬੇ, ਘਬਰਾ ਨਾ ਤੂੰ, ਆਪਾਂ ਕਰ ਲਾਂਗੇ ਹੀਲਾ ਹਨਾ। ਬਾਕੀ ਮਾੜਾ ਮੋਟਾ ਤੁਸੀਂ ਰਿਸ਼ਤੇਦਾਰਾਂ ਨੂੰ ਟੋਕ ਕੇ ਤਾਂ ਲਓ, ਪਤਾ ਲੱਗ ਜਾਂਦਾ ਔਖੇ ਸੌਖੇ ਵੇਲੇ।
ਪੁੱਤ ਦੇਖ, ਮੈਂ ਤਾਂ ਨਹੀਂ ਟੋਂਦੀ ਰਿਸ਼ਤੇਦਾਰਾਂ ਨੂੰ, ਹੈਂ, ਮੈਂ ਤਾਂ ਤੈਨੂੰ ਕਿਹਾ ਵੀ ਦੇਖ ਭਾਈ ਤੂੰ ਆਪਦਾ ਦੇਖੀ ਨੀ ਗਾ ਇੱਧਰ ਆਉਂਦਾ ਜਾਂਦਾ ਰਹੀ ਨਾਲ ਤੂੰ ਹੁਣ।
ਹੂੰ ਕੋਈ ਨਹੀਂ, ਕੋਈ ਨਹੀਂ ਮਾਤਾ, ਜਿੰਨਾ ਹੋਊਗਾ ਆਪਾਂ ਕਰਾਂਗੇ, ਸਹਾਰਾ ਲਵਾਵਾਂਗੇ ਤੁਹਾਡੇ ਨਾਲ।
ਹਾਂ ਬਾਈ, ਬਣ ਕੇ ਮਾੜਾ ਰੱਖੀ, ਠੀਕ ਹੈ।
ਹਾਂ, ਉਹ ਮੈਨੂੰ ਐ ਸੀ ਬੰਦੇ ਚੰਗੇ ਨੇ ਵੀ ਚੱਲ ਆਪਣੀ ਕੁੜੀ ਹੈ ਚੰਗੇ ਤੇ ਥਾਂ ਵਗ ਜੇ ਹਨਾ।
ਚਲ ਉਹੀ ਸੀ, ਇਹ ਤਾਂ ਹੈਗਾ ਗੱਲ,
ਨਹੀਂ ਮੈਂ ਹੋਰ ਰਿਸ਼ਤੇ ਵਾਲਾ ਉਹ ਕ ਵਿਚੋਲਾ ਨਹੀਂ ਹੈਗਾ, ਮੈਂ ਲੋਕਾਂ ਵਾਂਗੂ ਵੀ ਥੁੱਕੀ ਲਾ ਕੇ ਵਗ ਜੂੰਗਾ।
ਉਹ ਤਾਂ ਪਤਾ ਸਾਨੂੰ।
ਮੈਂ ਆਪਣੇ ਰਿਸ਼ਤੇਦਾਰ ਤੇ ਵਧੀਆ ਬੰਦੇ ਦੇ ਤਾਂ ਕਰਕੇ, ਉਹ ਤਾਂ ਉਹਨਾਂ ਨੂੰ ਜਾਣ ਬਾਹਰੇ ਜਾਣ ਕਰਕੇ ਹੋ ਗਿਆ, ਨਹੀਂ ਆਪਾਂ ਦੱਬ ਲੈਂਦੇ।
ਚਲ ਕੋਈ ਨਾ ਕਰਾਂਗੇ ਯਾਰ, ਹੁਣ ਤਾਂ ਚਲੋ ਕਰੀ ਗੱਲ ਜਵਾਨੀ ਹੋ ਗਈ, ਫਿਰ ਤਾਂ ਕਰਾਂਗੇ ਹਨਾ।
ਠੀਕ ਹੈ ਭਾਈ।
ਹਾਂ ਹਾਂ,
ਹੋਰ ਕਰਦੇ ਹਾਂ, ਕੋਈ ਗੱਲ ਨੀ।
ਲੈ ਬਾਈ ਫਿਰ ਮੈਂ ਚੱਲਿਆ, ਤੁਸੀਂ ਕਰੋ ਤਿਆਰੀ ਹੈ ਨਾ।
ਬਈ ਰੋਟੀ ਬਣਾ ਲੈਣਗੇ।
ਨਾ ਰੋਟੀ ਤਾਂ ਭਾਈ ਮੈਂ ਉਧਰ ਖਾ ਕੇ ਆਇਆਗਾ।
ਉੱਥੇ ਆਇਆ ਖੰਡ ਕੇ ਉਹ ਖਾ ਕੇ ਆਪਣੀ ਰੋਟੀ ਇਹਨੂੰ ਪਸੰਦ ਆਉਂਦੀ ਆ।
ਹਾਂ, ਆਪਣੀ ਕਿੱਥੇ ਜਾਂਦਾ ਉਹਦੀ ਇਹਨੂੰ
ਓਏ ਨਹੀਂ ਨਹੀਂ, ਖੰਡ ਕਿਉਂ ਨਹੀਂ ਬੇਬੇ, ਉਹ ਬੰਦੇ ਵਧੀਆ ਨੇ, ਮੈਂ ਪਹਿਲਾਂ ਵੀ ਜਾਂਦਾ, ਰੋਟੀ ਟੁੱਕ ਤਾਂ ਬਹੁਤ ਵਧੀਆ ਖਵਾਉਂਦੇ ਨੇ ਬੰਦੇ, ਤੂੰ ਐ ਨੱਕ ਨਹੀਂ ਮਾਰਦੇ ਹੈਗੇ।
ਚੱਲ ਸੰਸਕਾਰੀ ਨੇ ਵਿਚਾਰੇ ਉਹ, ਵਧੀਆ ਨੇ, ਇੱਜ਼ਤ ਕਰਦੇ ਨੇ।
ਨਾ, ਵਧੀਆ ਚਾਹੀਦਾ ਬਾਈ।
ਤੂੰ ਤਾਂ ਹਾਸੀ ਖੰਡ
ਚੱਲ
ਚੱਲ ਵਧੀਆ ਹੈ।
ਖੰਡ ਤਾਂ ਚੱਲ ਭਾਈ ਮੈਂ ਤਾਂ ਖਾਂਦੇ ਹੀ ਰਹਿਣਾ ਹੁਣ, ਮੈਂ
ਹੂੰ
ਹਾਂ, ਇਹ ਤਾਂ ਹੈ।
ਤਾਂ ਰਿਸ਼ਤਿਆਂ 'ਚ ਹੀ ਰਹਿਣਾ ਹੈਂ।
ਵਿਚੋਲੇ ਦੇ ਖੰਡ ਖਾਂਦੀ ਰਹਿੰਦੇ ਨੇ ਯਾਰ।
ਹਾਂ, ਖੰਡ ਊਂ ਵੀ ਖਵਾਉਂਦੇ ਮਗਰੋਂ ਜੇ ਕੋਈ ਗੱਲਬਾਤ ਹੋ ਜਾਏ ਅਗਲਾ ਊਂ ਦੂਜੀ ਖਵਾਉਂਦੇ।
ਹਾਂ ਭਾਈ, ਖਵਾਉਣੀ ਪੈਂਦੀ, ਉਹ ਵੀ ਖਵਾ ਖਾਣੀ ਪਊ ਫਿਰ।
ਹੂੰ
ਹਾਂ ਕੋਈ ਨਹੀਂ ਕਰੋ।
ਠੀਕ ਹੈ ਬਾਈ, ਹਾਂ ਚਲੋ
ਚੱਲ
ਹਾਂ ਚੰਗਾ ਚੰਗਾ ਬੇਬੇ ਫਿਰ।
ਕਰਦੇ ਹਾਂ ਤਿਆਰੀ ਫਿਰ ਅਸੀਂ।
ਚੰਗਾ ਭਾਈ।
ਹਾਂ।
ਹੂੰ, ਚੰਗਾ ਬਾਈ।
ਲੈ, ਉਹ ਤਾਂ ਹੁਣ ਦੂਰ ਦੂਰ ਟੈਨਸ਼ਨ ਪੈ ਗਈ, ਹੁਣ ਕੀ ਕਰਾਂਗੇ?
ਹੋਰ ਯਾਰ, ਮਹੀਨਾ ਦੋ ਮਹੀਨੇ ਹੁੰਦੇ ਫਿਰ ਵੀ ਠੀਕ ਹੈ, ਪੰਦਰਾਂ ਦਿਨਾਂ 'ਚ ਕੀ ਕਰਾਂਗੇ ਦੱਸ ਯਾਰ। ਫਿਰ
ਹੋਰ
ਕੀ ਹੋ ਰਿਹਾ ਸਾਨੂੰ ਵਾਲੀ ਟੈਨਸ਼ਨ ਚ ਹੋ ਰਹੇ ਹੋ ਸਾਰੀ?
ਟੈਨਸ਼ਨ 'ਚ ਹੀ ਹੋਣਾ ਹੈ। ਉਹ ਵਿਚੋਲਾ ਆਇਆ ਸੀਗਾ, ਕਹਿੰਦਾ ਪੰਦਰਾਂ 'ਚ ਵਿਆਹ ਕਰਨਾ ਹੈ।
ਹਾਂ, ਪੰਦਰਾਂ ਦਿਨਾਂ ਚ?
ਆਹੋ,
ਚੱਲ ਕੋਈ ਨਾ, ਤੂੰ ਤਾਂ ਕਰ ਲੈ ਪਾਰਲਰ ਬੁੱਕ, ਕੋਈ ਮੂੰਹ ਸਿਰ ਦਾ ਕਰਾ ਲੈ, ਮੋਟਾ ਘੱਗਰਾ ਘੁੱਗਰਾ ਲੈ ਲੈ ਕੋਈ।
ਫੇਰ ਮੈਨੂੰ ਕੀ ਪਤਾ ਭਾਬੀ, ਤੈਨੂੰ ਇਹ ਪਤਾ, ਤੂੰ ਹੀ ਜਾਵੇਂਗੀ।
ਤਾਂ ਯਾਰ ਤੂੰ ਨਾਲ ਲੱਗ ਕੇ ਨਾ ਸਾਰਾ ਕਰਾ ਯਾਰ ਤਾਂ, ਬਾਕੀ ਉਹ ਬਾਹਰਲਾ ਮੈਂ ਦੇਖਦਾ, ਦੇਖ ਤੂੰ ਇਹਦਾ ਵਾਲਾ ਜਿਹੜਾ ਕਰਨ ਵਾਲਾ ਸਮਾਨ ਸੱਪਾ ਹੈ, ਉਹ ਸਾਰਾ ਤੁਸੀਂ ਕਰਾਓ ਰਲ ਕੇ।
ਚੱਲ ਕੋਈ ਨਾ, ਉਹ ਤਾਂ ਲੈ ਲਾਂਗੇ ਆਪਾਂ।
ਹਾਂ ਠੀਕ ਹੈ, ਬਾਹਰਲਾ ਮੈਂ ਦੇਖਦਾ, ਉਹ ਨਾ ਕਰ ਦਾਂਗਾ। ਮੈਂ ਸੋਨੇ ਵਾਲੇ ਕੋਲ ਵੀ ਜਾ ਕੇ ਆਉਣਾ, ਬਾਕੀ ਉਹ ਕਰਦੇ ਹਾਂ ਤਿਆਰੀ। ਚਲੋ ਫਿਰ ਤੁਸੀਂ ਆਪਦੀ ਤਿਆਰੀ ਕਰੋ, ਮੈਂ ਜਾ ਕੇ ਨਾ ਸੁਨਿਆਰੇ ਕੋਲੇ।
ਚੱਲ ਕੋਈ ਨਾ, ਕਰਨੀ ਪੈਣਾ ਹਾਂ।
ਠੀਕ ਹੈ ਬੇਬੇ, ਫਿਰ ਮੈਂ ਘਰੇ ਆਵਾਂ ਸੋਨੇ ਅੱਪੇ ਵਾਲਾ।
ਠੀਕ ਹੈ ਭਾਈ, ਚਲੋ ਤੁਸੀਂ ਕਰੋ ਭਾਈ ਰਲ ਤੁਰ ਫਿਰ ਕੇ, ਮੈਂ ਤਾਂ ਹੁਣ ਬੈਠਣ ਜੋਗਰੇ ਘਰੇ, ਮੈਂ ਤਾਂ ਕਿਤੇ ਜਾਇਆ ਨਹੀਂ ਜਾਂਦਾ ਆਇਆ ਨਹੀਂ ਜਾਂਦਾ ਮੈਂ।
ਹਾਂ, ਛਾਪਾਂ ਤਾਂ ਪੰਜ ਹੀ ਚਾਹੀਦੇ ਨੇ ਆਪਾਂ ਨੂੰ, ਬਾਕੀ ਪ੍ਰਾਹੁਣੇ ਵਾਸਤੇ ਕੜਾ ਕੁੜਾ ਕੋਈ ਹੈ ਨਾ।
ਹਾਂ, ਪੰਜੇ ਚਾਹੀਦੀਆਂ ਨੇ ਭਾਈ। ਹਾਂ
ਚਲੋ ਬਾਕੀ ਮੈਂ ਉੱਥੇ ਆ ਕੇ ਫੋਨ ਕਰੂੰਗਾ ਤੈਨੂੰ, ਫਿਰ ਦੱਸੀ ਮੈਨੂੰ ਕੀ ਘੱਟ ਵਾਧਾ ਕੋਈ।
ਚੱਲ ਕੋਈ ਨਾ।
ਹਾਂ, ਨਹੀਂ ਚੱਲ ਕੜਾ ਨਹੀਂ ਕਰਨਾ, ਉਹੀ ਤੋਲੇ ਦੀ ਲੜੀਓ ਕਰ ਲਈ, ਨਾਲ ਲੜੀ ਵੱਜੂਗੀ।
ਹਾਂ, ਅੱਛਾ ਲੜੀ ਪਾ ਦਈਏ,
ਹੂੰ ਨਾ ਸੋਹਣਾ ਲੱਗੂ, ਵਧੀਆ ਚਲੋ।
ਹਾਂ ਉਹੀ ਨਾ ਤਾਂ ਕੜਾ ਤਾਂ ਕੜਾ ਹੀ ਵੱਜੂ, ਤੂੰ
ਠੀਕ ਹੈ।
ਹੂੰ
ਉਹੀ ਤੋਲੇ ਦੀ ਲੜੀ ਕਰਾ ਲਈ, ਨਾਲ ਅਗਲਾ ਕਹੂਗਾ ਲੜੀ ਪਾਈ ਹੈਗੀ।
ਅੱਛਾ ਚਲ ਚਲ ਮੈਂ ਜਾਣਾ, ਤੈਨੂੰ ਫੋਨ ਕਰੂੰ ਫਿਰ ਮੈਂ।
ਹਾਂ, ਐਂ ਕਰ ਲਈ ਭਾਈ। ਐਂ ਕਹਿੰਦੇ ਠੀਕ ਹੈ ਜੀ ਪੁੱਤ, ਚੰਗਾ।
ਹਾਂ ਚੰਗਾ।
ਚੱਲ ਕਿਰਨਾ, ਆਪਾਂ ਕੱਲ ਨੂੰ ਚੱਲਾਂਗੇ ਸ਼ਹਿਰ। ਚੱਲ ਆਪਾਂ ਰੋਟੀ ਪਾਣੀ ਦਾ ਕਰਦੇ ਹਾਂ ਹੁਣ ਜਾ ਕੇ।
ਅੱਛਾ, ਚੱਲ ਕਰ ਲੈਨੇ ਆ।
ਚੱਲ ਕੋਈ ਆਪਾਂ ਕੱਲ ਨੂੰ ਦੇਖਦੇ ਹਾਂ ਫਿਰ ਆਪਾਂ।
ਚੰਗਾ।
ਲੈ ਆਹ ਦੇਖ ਲੈ, ਸਾਰੇ ਜਵਾਕ ਚੰਗੇ ਭਲੇ ਇਕੱਠੇ ਬੈਠੇ ਬੈਠੇ ਮੈਂ ਉਹ ਕਰਤੇ, ਉਹ ਉਧਰ ਨੂੰ ਵਿਚਾਰਿਆਂ ਨੂੰ ਕੀ ਬਿਪਤਾ ਪਾਈ ਹੈਗੀ। ਇਹ ਕਹਿੰਦੇ ਸਾਰੇ ਜਵਾਕਾਂ ਨੂੰ ਬਿਪਤਾ ਪਾ ਤੀ। ਕੀ ਭਾਈ, ਸੱਚੀ ਗੱਲ ਹੈਗੀ, ਅੱਜ ਕੱਲ੍ਹ ਜ਼ਮਾਨਾ ਵੀ ਬਹੁਤ ਬੇਜ਼ਬਾਨ ਹੋਇਆ ਪਿਆ ਹੈਗਾ। ਇਹ ਕਹਿੰਦੇ ਜ਼ਬਾਨ ਜ਼ਬੂਨ ਹੁਣ ਕਿਸੇ ਦੀ ਨਹੀਂ ਹੈਗੀ। ਇਹ ਕਹਿੰਦੇ ਵਾਹਿਗੁਰੂ ਭਲਾ ਕਰੇ ਭਾਈ, ਚੱਲ ਜਵਾਕੜੀ ਨੂੰ ਚੰਗਾ ਟਿਕਾਣਾ ਹੋਵੇ ਵਧੀਆ। ਇਹ ਕਹਿੰਦੇ ਚੱਲ ਆਪਦੇ ਘਰੇ ਆਰਾਮ ਕਰੂਗੇ, ਤਾਂ ਛੱਡ ਗਏ ਤੇ। ਹੈਲੋ, ਹਾਂ ਬਾਈ, ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਹੈ? ਹਾਂ, ਬੁਖਾਰ ਜਿਹਾ ਆਉਂਦਾ ਤੇ ਤੈਨੂੰ, ਠੀਕ ਹੈ ਹੁਣ ਤੂੰ?
ਅੱਛਾ, ਹੋਰ ਸਾਰੇ ਘਰੇ ਠੀਕ ਨੇ? ਹੈਂ, ਠੀਕ ਕਹਿੰਦੇ ਸਾਰੇ ਘਰੇ ਠੀਕ ਨੇ। ਅੱਛਾ, ਠੀਕ ਨੇ, ਚਲੋ ਭਾਈ ਠੀਕ ਹੀ ਚਾਹੀਦੇ ਨੇ। ਹੋਰ ਭਾਈ ਡਿਊਟੀ 'ਤੇ ਗਿਆ ਹੋਏਗਾ? ਅੱਛਾ, ਚੱਲ ਦਵਾਈ ਦਵੂਈ ਲੈ ਲਈ ਚੱਜ ਦੀ ਤੂੰ। ਠੀਕ ਕਹਿੰਦੀ ਹਾਂ, ਚੱਲ ਹਾਂ, ਚੱਲ ਮੈਂ ਤਾਂ ਤੈਨੂੰ ਬੁਖਾਰ ਹੀ ਪੁੱਛਦੀ ਤੀ। ਠੀਕ ਕਹਿੰਦੀ ਹਾਂ, ਚੱਲ ਠੀਕ ਹੈ ਬਾਈ, ਚੰਗਾ ਚੰਗਾ।
ਕਿਹਦਾ ਫੋਨ ਤੇ ਬੇਬੇ?
ਤੇਰੇ ਮਾਮੇ ਦਾ ਤੇਰਾ ਉਹਨੂੰ ਬੁਖਾਰ ਜਿਹਾ ਹੋ ਰਿਹਾ ਤੇ ਮੈਂ ਤਾਂ ਉਹ ਪੁੱਛਦੀ ਤੀ ਪਰਸੋਂ ਚੌਥੇ ਫੋਨ।
ਕੀ ਕਹਿੰਦੇ ਮਾਮਾ? ਤੁਸੀਂ ਤਾਂ ਫੋਨ ਕੱਟਤਾ, ਮੈਂ ਤਾਂ ਇੱਕ ਜ਼ਰੂਰੀ ਗੱਲ ਕਰਨੀ ਸੀਗੀ।
ਅੱਛਾ, ਕੀ ਗੱਲ ਕਰਨੀ ਤੇ ਜੀ?
ਬਸ ਹੁਣ ਤਾਂ ਫੋਨ ਕੱਟਤਾ, ਹੁਣ ਕੋਈ ਫਾਇਦਾ ਵੀ ਨਹੀਂ ਹੈਗਾ।
ਮੈਂ ਨਾ ਫੋਨ ਤਾਂ ਲਾ ਲਾਂਗੇ ਦੁਬਾਰੇ, ਫੋਨ ਦੀ ਤਾਂ ਕਿੱਡੀ ਕੁ ਗੱਲ ਹੈ ਲਾ।
ਉਹ ਅਸੀਂ ਤਾਂ ਕਹਿੰਦੇ ਸੀਗੇ, ਅਸੀਂ ਕਹਿੰਦੇ ਸੀ ਵਿਆਹ ਬਾਰੇ ਵੀ ਪੈਸਿਆਂ ਬਾਰੇ, ਨਹੀਂ ਤਾਂ ਆਪਾਂ ਨਾ ਰਵੀ ਦੇ ਵੀ ਨਾਨਕੇ ਤੋਂ ਮੰਗ ਲਾਂਦੇ।
ਹਾਂ,
ਤੁਹਾਨੂੰ ਪਤਾ ਹੁਣ ਫਿਰ ਮੈਂ ਆਪਾਂ ਮੰਗ ਨਹੀਂ ਸਕਦੇ, ਔਖਾ ਹੈ ਨਾ, ਤਾਂ ਕਰਕੇ ਤੁਹਾਨੂੰ ਮੈਂ ਪਤਾ ਵੀ ਮੇਰੇ ਪੇਕੇ ਦੀ ਮੰਗ ਲਈਏ, ਵਿਚਾਰੇ ਉਹ ਲੱਖ ਰੁਪਇਆ ਕਰ ਸਕਦੇ ਨੇ, ਬਾਕੀ ਤੁਹਾਨੂੰ ਪਤਾ ਹੀ ਹੈ ਨਾ ਵੀ ਮੇਰੇ ਵਿਆਹ ਤੇ ਨਾ ਖਰਚਾ ਹੋ ਗਿਆ ਟਾਈਮ ਉਹਨਾਂ ਦਾ। ਤਾਂ ਅਸੀਂ ਤਾਂ ਕਹਿੰਦੇ ਸੀ ਵੀ ਤੁਸੀਂ ਚੱਲ ਇੱਧਰ ਪੁੱਛਣਾ ਨਾਨਕੇ ਕਹਿੰਦੇ ਤੁਸੀਂ।
ਉਹ ਨਾ ਕੁੜੇ ਪੁੱਤ, ਹੁਣ ਮੈਂ ਚੱਲ ਦੇਖ ਲੂੰਗੀ, ਪੁੱਛ ਲਾਂਗੇ, ਲਾ ਲੂੰਗੀ ਫੋਨ ਮੈਂ, ਫੋਨ ਤਾਂ ਲਾ ਲੂੰ, ਪੁੱਛ ਲਾਂਗੇ ਆਪਾਂ।
ਚਲ ਆਪਾਂ ਹੌਲੀ ਮੋੜ ਦਾਂਗੇ, ਚੱਲ ਇਹਨਾਂ ਦੇ ਫਿਰ ਐਂ ਚੱਲ ਵੀ ਸਾਰਾ ਲੱਗ ਜੂ ਵਿੱਚ, ਤਾਂ ਕਰਕੇ ਤੁਸੀਂ ਗੱਲ ਕਰ ਲਿਓ ਇੱਕ ਵਾਰ।
ਇਹ ਕਹਿੰਦੇ ਆ ਚੱਲ ਮੋੜ ਦਾਂਗੇ। ਦੇਖ, ਹੋਰ ਖਰਾ ਜਵਾਬ ਤਾਂ ਦੇਖ ਕਾਹਨੂੰ ਦਿੰਦੇ ਨੇਗੇ। ਉਹ ਅੱਜ ਕੱਲ੍ਹ ਤੂੰ ਆਪ ਹੀ ਸਿਆਣੀ ਆ ਪੁੱਤ, ਗਾਹਾਂ ਭਤੀਜਿਆਂ ਦੀ ਚੱਲਦੀ ਹੈਗੀ, ਭਾਈ ਭਰਜਾਈ ਦੀ ਹੁਣ ਕਿੱਥੇ ਚੱਲਦੇ ਵਾ।
ਚੱਲ ਕੋਈ ਨਾ ਬੇਬੇ, ਇੱਕ ਵਾਰ ਗੱਲ ਕਰ ਲੈ, ਪ- ਫਿਰ ਪਤਾ ਲੱਗ ਜੂਗਾ ਫਿਰ।
ਮੈਂ ਚੱਲ ਕਰਤਾ ਲੂੰਗੀ ਗੱਲ ਤਾਂ ਮੈਂ।
ਚੱਲ ਵੀ ਮਟਾ ਸਾਰੇ ਸੁਰ ਲੱਗ ਇੱਕ ਵਾਰ ਐਂ ਚੱਲ।
ਨਹੀਂ ਐਂ ਤਾਂ ਲੱਗ ਜਾਂਦੇ, ਮੈਂ ਪੁੱਛ ਲੂੰਗੀ ਕੋਈ ਨਾ।
ਚੱਲ ਗੱਲ ਕਰ ਲੈ ਫਿਰ, ਹੈ ਕੀ ਕਹਿੰਦੇ ਨੇਗੇ।
ਹਾਂ, ਨਾ ਕਰ ਲੈਂਦੀ ਆ ਗੱਲ ਮੈਂ।
ਹਾਂ ਠੀਕ ਹੈ, ਚੰਗਾ ਗੱਲ ਕਰ ਲੈ।
ਇਹ ਕਹਿੰਦੇ ਨਾ ਕਰ ਲੈਂਦੀ ਆਂਗੀ ਮੈਂ ਗੱਲ। ਚੱਲ ਹੁਣ ਭਾਈ ਨੂੰ ਨੀ ਲਾਉਂਦੀ, ਭਾਈ ਦੀ ਕਿੱਥੇ ਪੁੱਗਦੀ ਹੈ ਵਿਚਾਰੇ ਦੀ, ਭਤੀਜੇ ਨੂੰ ਲਾਉਂਦੀ ਆਂਗੀ। ਇਹ ਕਹਿੰਦੇ ਉਹਨੂੰ ਲਾਉਂਦੀ ਆ ਫੋਨ ਮੈਂ, ਇਹ ਕਹਿੰਦੇ ਉਹਨੂੰ ਲਾਉਂਦੀ ਆ ਫੋਨ, ਲਾ ਹੀ ਲੈਂਦੀ ਭਤੀਜੇ ਨੂੰ ਹੀ ਲਾਉਣ ਦੇ, ਭਾਈ ਦੀ ਵਿਚਾਰੇ ਦੀ ਕਿੱਥੇ ਪੁੱਗਦੀ ਹੈ। ਹੈਲੋ, ਹਾਂ ਪੁੱਤ, ਅੱਛਾ ਸਤਿ ਸ਼੍ਰੀ ਅਕਾਲ ਭਾਈ, ਹੋ ਠੀਕ ਹੋ? ਹਾਂ, ਡਿਊਟੀ 'ਤੇ ਤੀ ਪੁੱਤ? ਅੱਛਾ, ਹਾਂ, ਹੋਰ ਮੈਂ ਤਾਂ ਐਂ ਪੁੱਛਦੀ ਸੀ ਤੈਨੂੰ, ਉਹ ਦੇਖ ਭੈਣ ਦਾ ਵਿਆਹ ਹੈਗਾ ਅਤੇ ਮੈਂ ਤਾਂ ਇਹ ਕਹਿੰਦੀ ਵੀ ਜੇ ਥੋੜ੍ਹੇ ਜਿਹੇ ਪੈਸਿਆਂ ਦੀ ਉਹ ਕਰ ਦਿੰਦੇ, ਉਹਨਾਂ ਨੇ ਕਾਹਲੀ ਜਿਹੀ ਕਰਤੀ, ਉਹਨਾਂ ਨੇ ਪੰਦਰਾਂ ਦਿਨਾਂ ਦੀ ਬਾਅ ਵਿਆਹ ਦੀ ਗੱਲ ਉਹ ਕਰਤਾ। ਅੱਛਾ ਅੱਛਾ, ਠੀਕ ਹੈ। ਹਾਂ, ਅੱਛਾ, ਫਿਰ ਉਹ ਮੈਂ ਤਾਂ ਐਂ ਪੁੱਛਦੀ ਸੀ ਵੀ ਚੱਲ ਚਾਰ ਹੋ ਜੇ, ਪੰਜ ਹੋ ਜੇ, ਵੀ ਇੰਨਾ ਕੁ ਹੋ ਜੇ, ਵੀ ਚੱਲ ਪੰਜ ਲੱਖ ਵੀ ਜੇ ਇੰਨਾ ਕੁ ਦੇ ਦਿਓ, ਚੱਲ ਅਸੀਂ ਵੀ ਵੀ ਫਿਰ ਕਹਿੰਦੇ ਨੇ ਕਿ ਭਾਈ ਰਵੀ ਕਹਿੰਦਾ ਵੀ ਆਪਾਂ ਵਿਆਜ ਦੇ ਦਾਂਗੇ। ਅੱਛਾ, ਨਾ ਵਿਆਜ ਤਾਂ ਦੇਵਾਂਗੇ, ਇਹੋ ਜਿਹੀ ਤਾਂ ਕਿਹੜੀ ਗੱਲ ਹੈ। ਇਹ ਕਹਿੰਦੇ ਵਿਆਜ ਤਾਂ ਦੇਵਾਂਗੇ। ਅੱਛਾ, ਹਾਂ, ਨਾ ਤੇਰੀ ਬੀਬੀ ਨਾਲ, ਤੇਰੇ ਭਾ ਡੈਡੀ ਨਾਲ ਅਤੇ ਮੰਮੀ ਨਾਲ ਗੱਲ ਕਰ ਲਈ ਵੀ ਭੂਆ ਨੇ ਕਿਹਾ ਤੀਗਾ, ਇਹ ਕਹਿੰਦੀ ਪੁੱਛ ਲਈ। ਚੱਲ ਹਾਂ, ਫਿਰ ਮੈਨੂੰ ਆਥਣੇ ਦੱਸੀ ਪੁੱਤ। ਅੱਛਾ ਹਾਂ, ਫਿਰ ਬਸ ਵੀ ਤੂੰ ਕਹਿੰਦੀ ਵੀ ਚਾਰ ਤਾਂ ਮੈਂ ਦੇ ਹੀ ਦਊਂ, ਪੁੱਛ ਲਈ ਜੇ ਤੇ ਪੰਜ ਬਣ ਗਿਆ ਤੇਰੇ ਬਾਪ, ਫਿਰ ਪੁੱਛ ਲਈ।
ਇਹ ਕਹਿੰਦੇ ਹਾਂ ਚੱਲ ਚੱਲ ਚੰਗਾ ਪੁੱਤ, ਫਿਰ ਆਥਣ ਦੱਸੀ ਮੈਨੂੰ। ਚੰਗਾ, ਠੀਕ ਹੈ, ਚੰਗਾ ਪੁੱਤ, ਚੰਗਾ।
ਕਿਉਂ ਬੇਬੇ, ਕੀ ਕਹਿੰਦੇ ਫਿਰ?
ਉਹ ਪੁੱਤ ਜਵਾਬ ਕਦੋਂ ਦਿੰਦੇ ਨੇ?
ਅੱਛਾ।
ਉਹ ਤਾਂ ਮੈਂ ਦੇਖ ਤੇਰੇ ਮਾਮੇ ਨੂੰ ਨਹੀਂ ਪੁੱਛਿਆ, ਮੈਂ ਤਾਂ ਮੁੰਡੇ ਨੂੰ ਭਤੀਜੇ ਨੂੰ ਹੀ ਪੁੱਛਿਆ ਸੀਗਾ।
ਅੱਛਾ। ਅੱਛਾ, ਫਿਰ ਮੰਨ ਗਏ?
ਹਾਂ ਮੰਨ ਗਏ ਉਹ ਤਾਂ, ਐਂ ਜਵਾਬ ਨਹੀਂ, ਹਾਂ ਨਾ ਐਂ ਜਵਾਬ ਨਹੀਂ ਦਿੰਦਾ ਹੈਗਾ ਪੁੱਤ।
ਚੱਲ ਇਹ ਤਾਂ ਭਲਾਈ ਵਧੀਆ ਹੋ ਗਿਆ ਹਨਾ। ਚੱਲ ਆਪਾਂ ਨੂੰ ਨਾਲ ਸਹਾਰਾ ਲੱਗ ਜੂ ਮਾੜਾ ਮੋਟਾ ਵਧੀਆ।
ਹਾਂ ਨਾ ਮੰਨ ਗਏ।
ਹੋਰ ਚੱਲ ਇਹ ਤਾਂ ਵਧੀਆ ਹੋ ਗਿਆ।
ਹਾਂ ਆਥਣੇ ਅਸਲੀ ਤਾਂ ਆਥਣੇ ਚਾਰ ਤਾਂ ਉਹਨੇ ਕਹਿਤਾ, ਕਹਿੰਦਾ ਵੀ ਮੈਂ ਵੀ ਜੇ ਪੰਜ ਵੀ ਬਣੇ ਮੈਂ ਮੇਰੇ ਪਾਪੇ ਨੂੰ ਪੁੱਛ ਕੇ ਆਥਣੇ ਫੋਨ ਕਰ ਦੂੰਗਾ।
ਅੱਛਾ।
ਮੈਨੂੰ ਬਾਰ ਕਰ ਦੂ ਫੋਨ, ਮੈਨੂੰ ਯਕੀਨ ਆ ਉਹਨਾਂ ਤੇ ਤਾਂ, ਉਹ ਤਾਂ ਦੇ ਦੇਣਗੇ।
ਅੱਛਾ। ਹੂੰ। ਚੱਲ ਕੋਈ ਨਾ, ਆਪਣਾ ਸਹਾਰਾ ਲੱਗ ਜੂ ਵਧੀਆ ਨਾਲ ਹੀ।
ਹਾਂ ਨਾ ਸਹਾਰਾ ਲੱਗ ਜੂਗਾ।
ਹੂੰ, ਚਲੋ ਬਾਕੀ ਚਲ ਆਪਾਂ ਰਵੀ ਨੂੰ ਕਹਿੰਦੇ ਆ ਵੀ ਮੰਨ ਗਏ ਵਧੀਆ, ਇੱਧਰੋਂ ਗੱਲ ਹੋ ਗਈ।
ਹਾਂ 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 ਨਾ ਚੱਲ ਤੁਸੀਂ ਕਰੋ ਕੰਮ ਆਪਦਾ, ਤਿਆਰੀ ਕਰੋ।
ਹੂੰ। ਹਾਂ।
ਇੰਨਾ ਕੁ ਤਾਂ ਮੈਂ ਕਰਤਾ ਹੀਲਾ, ਮੈਂ ਇੰਨਾ ਕੁ ਤਾਂ ਮੇਰੀ ਵੀ ਚੱਲਦੀ ਐ ਮਾੜੀ ਮੋਟੀ ਤਾਂ।
ਚੱਲ ਵਧੀਆ ਬੇਬੇ, ਹੋਰ ਵਧੀਆ ਵਾ।
ਹਾਂ ਹੋਰ ਨਹੀਂ ਕਹਿੰਦੇ ਕਰ ਲੈ ਪੁੱਤ।
ਚੱਲ ਚੰਗਾ ਫਿਰ ਮੈਂ ਗੱਲ ਕਰਦੀ ਉਹਨਾਂ ਨਾਲ।
ਚੰਗਾ ਚੰਗਾ।
ਹਾਂ ਚੰਗਾ, ਠੀਕ।
ਮੇਰੇ ਭਤੀਜੇ ਨੇ ਇੰਨੀ ਕੁ ਇੱਜ਼ਤ ਰੱਖਦੀ ਨਹੀਂ ਗਾਹਾਂ ਨੂੰਹ ਦੇ ਹੁੰਦੇ ਕੀ ਪੁੱਤ ਨੂੰਹ ਦੇ ਹੁੰਦੇ ਮੈਂ ਕੀ ਕਹਿੰਦੀ, ਕੀ ਜਵਾਬ ਦਿੰਦੀ ਵੀ ਇਹਦੀ ਇੰਨੀ ਵੀ ਨਹੀਂ ਪੁੱਗਦੀ ਹੈਗੀ। ਭਤੀਜਿਆਂ ਨੇ ਇੰਨਾ ਵੀ ਨਹੀਂ ਸੁਣੀ ਹੈਗੀ ਗੱਲ ਇਹਦੀ। ਗਾਹਾਂ ਭਤੀਜ ਨੂੰ ਵੀ ਗਾਹਾਂ ਮਿਹਣੇ ਥੱਲੇ ਤੀ ਮੈਂ, ਵਧੀਆ ਰਿਹਾ ਮੇਰਾ ਭਤੀਜਾ। ਇਹ ਕਹਿੰਦੀ ਵਧੀਆ ਰਿਹਾ ਪੁੱਤ ਨੂੰ ਮੈਨੂੰ ਕੀ ਕਹਿੰਦੀ। ਹੋਰ ਚੱਲ ਭਾਈ ਆਹ ਚੰਗਾ ਹੋ ਗਿਆ, ਮੇਰੇ ਭਤੀਜੇ ਨੇ ਵੀ ਹਾਂ ਕਰਤੀ। ਚੱਲ ਹੁਣ ਤਾਂ ਉਹਦਾ ਘਿਉਂਟ ਲੈਣਗੇ। ਇਹ ਕਹਿੰਦੀ ਚੱਲ ਭਾਈ ਜਵਾਕੜੀ ਬਾਹਰੋਂ ਜਾ ਉੱਠੂ।
ਉਹ ਤੁਹਾਡੇ ਵਾਸਤੇ ਇੱਕ ਪਰਿਵਾਰਕ ਵੀਡੀਓ ਨੂੰਹ ਦਾ ਦਾਜ ਧੀ ਨੂੰ ਲੈ ਕੇ ਆਇਆ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਦਾ ਅਗਲਾ ਭਾਗ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ ਜੀ। ਧੰਨਵਾਦ।